ਪੰਜਾਬ ਹੜ੍ਹਾਂ 'ਚ ਹੜ੍ਹਿਆ, ਪੰਜਾਬ ਨਾਲ ਕੋਈ ਨਹੀਂ ਖੜਿਆ, ਜੇ ਖੜਿਆ ਤਾਂ Shiromani Akali Dal. ਹੜ੍ਹ ਪੀੜਤਾਂ ਦੀ ਮਦਦ ਲਈ Shiromani Akali Dal ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਬੀਤੇ ਦਿਨੀ ਹਲਕਾ ਧਰਮਕੋਟ ਤੇ ਸ਼ਾਹਕੋਟ ਦੇ ਪ੍ਰਭਾਵਿਤ ਪਿੰਡਾਂ ਲਈ ਇੱਕ ਇੱਕ ਹਜ਼ਾਰ ਕੁਆਂਟਲ ਕਣਕ ਦਾ ਬੀਜ ਭੇਜਿਆ ਗਿਆ, ਜਿਸ ਨੂੰ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖੁਦ ਝੰਡੀ ਦੇ ਕੇ ਰਵਾਨਾ ਕੀਤਾ ਹੈ।
ਜਿਹੜੀ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਨੂੰ ਜਿਨ੍ਹਾਂ ਦੀ ਫਸਲਾਂ ਤਬਾਹ ਹੋ ਗਈਆਂ ਉਹਨਾਂ ਨੂੰ ਬੀਜ ਦੇਵਾਂਗੇ, ਦੋ ਦਿਨ ਪਹਿਲੇ ਤੋਂ ਅਸੀਂ ਬੀਜ ਦੀ ਸੇਵਾ ਸ਼ੁਰੂ ਕਰਤੀ। ਤੁਸੀਂ ਸਾਰੇ ਜਾਣਦੇ ਹੋ, ਬਠਿੰਡਾ ਦਿਹਾਤੀ ਤੋਂ ਤਕਰੀਬਨ ਪੰਜ ਸੌ ਕੁਇੰਟਲ ਬੀਜ ਅਸੀਂ ਅਜਨਾਲੇ ਭੇਜਿਆ ਸੀ। ਧਰਮਕੋਟ ਅਸੀਂ ਹਜ਼ਾਰ ਕੁਇੰਟਲ ਬੀਜ ਅਸੀਂ ਵੰਡ ਰਹੇ ਹਾਂ ਤੇ ਲਗਾਤਾਰ ਅਗਲੇ ਪੰਦਰਾਂ ਵੀਹ ਦਿਨਾਂ 'ਚ ਜਿਹੜਾ ਅਸੀਂ ਕਿਹਾ ਸੀ ਇੱਕ ਲੱਖ ਏਕੜ ਨੂੰ ਬੀਜ ਦੇਣਾ, ਉਹ ਅਸੀਂ ਦੇਵਾਂਗੇ। ਹੜ੍ਹਾਂ ਦੇ ਦੌਰਾਨ ਮੈਂ ਮੈਂ ਧੰਨਵਾਦ ਕਰਦਾ ਸਮੁੱਚੀ ਅਕਾਲੀ ਵਰਕਰਾਂ ਦਾ, ਲੀਡਰਸ਼ਿਪ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਸਾਥ ਦਿੱਤਾ। ਸਾਡੇ ਵਾਸਤੇ ਪੰਜਾਬ ਇੱਕ ਪਰਿਵਾਰ ਹੈ। ਅਸੀਂ ਉਦੋਂ ਵੀ ਕਿਹਾ ਸੀ ਜਿਸ ਚੀਜ਼ ਦੀ ਲੋੜ ਹੋਵੇ ਹੁਣ Akali Dal ਕਰੂਗਾ, ਸਾਨੂੰ ਸਰਕਾਰ ਤੇ ਤਾਂ ਕੋਈ ਯਕੀਨ ਨਾ ਭਰੋਸਾ ਹੈ ਨਹੀਂ। ਮਤਲਬ ਦਾ ਤਕਰੀਬਨ ਸੱਤ ਅੱਠ ਸੌ ਟਰੱਕ ਮੈਂ ਚਾਰੇ ਦੇ ਵੰਡ ਚੁੱਕਾ, ਸੋ ਇੰਨੇ ਹੀ ਤੂੜੀ ਦੇ ਵੰਡ ਚੁੱਕਾ ਤੇ ਬਾਕੀ ਹੁਣ ਬੀਜ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਜਿਵੇਂ ਅੱਜ ਤੁਹਾਡੇ ਇੱਥੇ ਬੀਜ ਦਾ ਜਿਹੜਾ ਤਕਰੀਬਨ ਹਜ਼ਾਰ ਏਕੜ ਦਾ ਸ਼ੁਰੂ ਕੀਤਾ ਹੈ, ਇਹਦੇ ਨਾਲ ਦਾ ਜਿੰਨੀ ਹੋਰ ਲੋੜ ਪਈ ਦੱਸੀ ਜਾਇਓ ਆਪਣੇ ਕੰਟਰੋਲ ਰੂਮ 'ਚ ਤੇ ਅਸੀਂ ਨਾਲ ਦੇ ਨਾਲ ਹੁਣ ਭੇਜੀ ਜਾਵਾਂਗੇ।
ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਭੇਜੇ ਗਏ ਕਣਕ ਦੇ ਬੀਜ ਲੋਕਾਂ ਨੂੰ ਮਿਲ ਰਹੇ ਨੇ। ਉਹਨਾਂ ਲੋਕਾਂ ਤੋਂ ਸੁਣੋ ਕਿ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਨਾਲ ਕੌਣ ਖੜਿਆ ਹੈ, ਕਿਸ ਨੇ ਔਖੇ ਸਮੇਂ 'ਚ ਉਹਨਾਂ ਦੀ ਬਾਂਹ ਫੜੀ ਹੈ।
ਮੈਂ ਇਲਾਕਾ ਧਰਮਕੋਟ ਤੋਂ ਬੋਲਦਾ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ, ਜਿਨ੍ਹਾਂ ਨੇ ਸਾਨੂੰ ਕਣਕ ਦਾ ਬੀਜ ਕੱਲ੍ਹ ਭੇਜਿਆ ਤੇ ਸਾਨੂੰ ਸਾਰਾ ਮਿਲ ਗਿਆ ਜੀ।
ਜੋ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਜੀ ਨੇ ਭੇਜਿਆ ਜੀ, ਉਹ ਸਾਨੂੰ ਮਿਲ ਗਿਆ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਨੂੰ ਅਨਾਜ ਮਿਲ ਗਿਆ, ਬੀਜ ਮਿਲ ਗਿਆ ਸਾਨੂੰ, ਅਸੀਂ ਉਹ ਬੀਜਾਂਗੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਡੇ ਹੜ੍ਹ ਆਉਣ ਕਰਕੇ ਜੀ ਬਹੁਤ ਨੁਕਸਾਨ ਹੋਇਆ, ਸਾਡੇ ਫਸਲਾਂ ਖਰਾਬ ਹੋ ਗਈਆਂ ਤੇ ਹੁਣ ਸਾਡੀ ਬਾਂਹ ਫੜੀ ਸੁਖਬੀਰ ਸਿੰਘ ਬਾਦਲ ਨੇ ਤੇ ਬੀਜ ਭੇਜਿਆ ਸਾਡੇ ਵਾਸਤੇ ਕਣਕਾਂ ਦਾ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੁਖਬੀਰ ਸਿੰਘ ਬਾਦਲ ਜੀ ਕੱਲ੍ਹ ਧਰਮਕੋਟ ਹਲਕਾ ਵਿੱਚ ਪਹੁੰਚੇ ਸੀ ਅਤੇ ਇੱਕ ਹਜ਼ਾਰ ਕੁਇੰਟਲ ਜੋ ਬੀਜ ਉਹਨਾਂ ਨੇ ਵੰਡਿਆ ਜੀ, ਉਹ ਨੌ ਕਿੱਲਿਆਂ ਦਾ ਬੀਜ ਮੈਨੂੰ ਮਿਲ ਚੁੱਕਾ ਹੈ ਅਤੇ ਮੈਂ ਦਿਲੋਂ ਧੰਨਵਾਦ ਸੁਖਬੀਰ ਸਿੰਘ ਬਾਦਲ ਜੀ ਦਾ ਕਰਦਾ, ਕਿਉਂਕਿ ਉਹ ਬੀਜ ਸਾਡੇ ਕੋਲ ਪਹੁੰਚ ਗਿਆ।
ਤੇ ਇੱਥੇ ਕਿਸੇ ਸਰਕਾਰ ਨੇ, ਕਿਸੇ ਹੋਰ ਬੰਦੇ ਨੇ ਬਾਂਹ ਨਹੀਂ ਫੜੀ, ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ Shiromani Akali Dal ਇੱਥੇ ਆਏ ਖੁਦ ਚੱਲ ਕੇ, ਸਰਦਾਰ ਬਚਿੱਤਰ ਸਿੰਘ ਕੁਹਾੜ ਹੁਣੀ ਨਾਲ ਲੈ ਕੇ ਆਏ ਤੇ ਇਹਨਾਂ ਸਾਡੀ ਬਾਂਹ ਫੜੀ ਸੀ। ਦੋ ਹਜ਼ਾਰ ਲੀਟਰ ਇੱਕ ਵਾਰਾਂ ਦਿੱਤਾ, ਦੋ ਇੱਕ ਵਾਰਾਂ ਦਿੱਤਾ ਤੇ ਪੰਜ ਹਜ਼ਾਰ ਲੀਟਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੋ ਲੱਖ ਰੁਪਈਆ ਨਗਦ ਸਾਰੇ ਇੱਥੇ ਸਾਨੂੰ ਨਗਰ ਨੂੰ ਦੇ ਕੇ ਗਏ ਇਲਾਕੇ ਨੂੰ। ਉਹਦੇ ਨਾਲ ਅਸੀਂ ਬੰਨ ਪੱਕਾ ਜਿੰਨਾ ਵੀ ਮਿੱਟੀ ਪਾਈ ਢਾਹ ਨੂੰ ਬਚਾਇਆ ਤੇ ਪ੍ਰਧਾਨ ਸਾਹਿਬ ਉਹਨਾਂ ਦੀ, Akali Dal ਦੀ ਤੇ ਸਰਦਾਰ ਬਚਿੱਤਰ ਸਿੰਘ ਉਹਨਾਂ ਦੀ ਕਿਰਪਾ ਦੇ ਨਾਲ ਹੋਇਆ। ਹੁਣ ਵੀ ਆਹ ਦੇਖੋ ਦਾ ਪੱਠੇ ਮਾਰ ਚੁੱਕੇ ਇਹਨਾਂ ਨੇ, ਇੱਕ ਟਰਾਲੀ ਆਹ ਖੜੀ ਆ, ਇੱਕ ਟਰਾਲੀ ਉਧਰ ਉਹ ਚਾਰ ਦੀ ਖੜੀ ਆ, ਚਾਰ ਲੈ ਕੇ ਆਏ ਆ। ਇੱਕ ਹਜ਼ਾਰ ਕੁਇੰਟਲ ਕਣਕ ਜਿਹੜੀ ਆ ਬੀਜ ਜਿੰਨਾ ਏਰੀਆ ਮਰ ਗਿਆ ਦਰਿਆ ਵਾਲਾ, ਉਹਦੇ ਵਾਸਤੇ ਸਰਦਾਰ ਬਾਦਲ ਸਾਹਿਬ ਹੁਣਾਂ ਕੱਲ੍ਹ ਸਾਨੂੰ ਮੁਹੱਈਆ ਕਰਾਤਾ।
ਹੋਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਸੁਖਬੀਰ ਬਾਦਲ ਨੇ, Akali Dal ਨੇ ਸਾਡੀ ਬਾਂਹ ਫੜੀ ਆ। ਇਹੋ ਪਾਰਟੀ ਸਾਡੇ ਕੋਲ ਆਉਂਦੀ ਪਈ ਹੈ, ਇਹੋ ਹੀ ਸਾਡੀ ਬਾਂਹ ਫੜਦੀ ਹੈ।
ਇਹ ਸੇਵਾ ਇੱਕ ਪਿੰਡ ਜਾਂ ਹਲਕੇ 'ਚ ਨਹੀਂ ਕੀਤੀ ਗਈ, ਸਗੋਂ ਪੰਜਾਬ ਦੇ ਉਸ ਇੱਕ ਇੱਕ ਘਰ ਤੱਕ ਸੇਵਾ ਪਹੁੰਚਾਈ ਗਈ ਹੈ ਜੋ ਲੋਕ ਪੀੜਤ ਸਨ। ਇਸ ਤੋਂ ਪਹਿਲਾਂ ਛੇ ਸੌ ਕੁਆਂਟਲ ਕਣਕ ਦਾ ਬੀਜ ਬਠਿੰਡਾ ਵੀ ਭੇਜਿਆ ਗਿਆ। ਹੜ੍ਹਾਂ ਦੌਰਾਨ ਬੰਨ੍ਹ ਪੱਕੇ ਕਰਨ ਲਈ ਮਾਲੀ ਸਹਾਇਤਾ ਕੀਤੀ ਗਈ ਹੈ। ਡੀਜ਼ਲ ਜਨਰੇਟਰ, ਪਸ਼ੂਆਂ ਲਈ ਮੱਕੀ ਦਾ ਅਚਾਰ, ਸੈਂਕੜੇ ਤੂੜੀਆਂ ਦੀਆਂ ਟਰਾਲੀਆਂ ਵੀ ਭੇਜੀਆਂ ਗਈਆਂ ਨੇ। ਹੁਣ ਕਣਕ ਦੇ ਬੀਜ ਦੇ ਨਾਲ ਨਾਲ ਪੰਜਾਹ ਹਜ਼ਾਰ ਲੋੜਵੰਦ ਪਰਿਵਾਰਾਂ ਲਈ ਕਣਕ ਵੀ ਭੇਜੀ ਜਾਵੇਗੀ। Shiromani Akali Dal ਪੰਜਾਬੀਆਂ ਦੀ ਆਪਣੀ ਪਾਰਟੀ ਹੈ ਤੇ ਪੰਜਾਬ ਤੇ ਜਦੋਂ ਵੀ ਪੀੜ ਪਈ ਹੈ, ਉਸ ਸਮੇਂ ਹਰ ਦੁੱਖ ਸੁੱਖ 'ਚ Shiromani Akali Dal ਵੀ ਆਪਣੇ ਲੋਕਾਂ ਲਈ ਖੜ੍ਹੀ ਹੈ।